ਪੂਰੀ ਸੋਹਣੀ ਆਪਾਂ ਕੋਠੀ ਅੱਜ ਲੈ ਕੇ ਪਹੁੰਚੇ ਹਾਂ। ਤੁਸੀਂ ਕਮੈਂਟਾਂ ਦੇ ਵਿੱਚ ਕਹਿੰਦੇ ਸੀਗੇ ਵੀ ਬਹੁਤ ਜ਼ਿਆਦਾ ਵਧੀਆ ਬਣੀ ਹੋਈ ਕੋਠੀ ਸਾਨੂੰ ਚਾਹੀਦੀ ਹੈ ਤੇ ਆਪਾਂ ਲੈ ਕੇ ਪਹੁੰਚੇ ਹਾਂ। ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ, ਮੇਰੇ ਵੱਲੋਂ ਫੁੱਲ ਗਾਰੰਟੀ ਹੈ ਜੀ। ਤੇ ਇਹਨਾਂ ਨੇ ਵੀਡੀਓ ਵੀ ਬਹੁਤ ਜ਼ਬਰਦਸਤ ਆਪਣੇ ਕੋਲੇ ਬਣਾ ਕੇ ਭੇਜੀ ਹੈ। ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਲਾਜ਼ਮੀ ਨੋਟ ਕਰ ਲਓ, ਜਿੰਨੇ ਤੁਸੀਂ ਦੇਖ ਰਹੇ ਹੋ ਨੰਬਰ ਹੈ ਜੀ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ ਦਸ ਬਾਰਾਂ ਫੋਟੋਆਂ, ਜੇ ਤੁਸੀਂ ਵੀ ਐਡ ਕਰਵਾਉਣੀ ਹੈ ਤੁਹਾਡੇ ਕੋਠੀ ਦੀ, ਘਰ ਦੀ, ਮਕਾਨ ਦੀ, ਆਪਣੇ ਵੱਟਸਅੱਪ ਨੰਬਰ ਤੇ ਭੇਜੋ। ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ, ਬਸ ਆਪਣੇ ਕੋਲੇ ਬਣਾ ਕੇ ਵੀਡੀਓ ਫੋਟੋਆਂ ਦਸ ਬਾਰਾਂ ਤੇ ਭੇਜ ਦਿਆ ਕਰੋ ਬਸ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਕੋਠੀ ਆਪਣੇ ਕੋਲੇ ਕੋਰਨਰ ਪਹੁੰਚੀ ਆ ਤੇ ਡਬਲ ਸਟੋਰੀ ਬਣੀ ਹੋਈ ਆ। ਰੇਟ ਵੀ ਬਹੁਤ ਜਾਇਜ਼ ਹੈ ਕੋਠੀ ਦੇ ਹਿਸਾਬ ਨਾਲ। ਬਾਕੀ ਕੱਲੀ ਕੱਲੀ ਆਪਾਂ ਗੱਲ ਕਰਾਂਗੇ, ਸਾਰਾ ਕੁਝ ਤੁਹਾਨੂੰ ਪਤਾ ਲੱਗੂਗਾ ਤੇ ਸਾਰੀ ਵੀਡੀਓ ਆਪਾਂ ਦੇਖਾਂਗੇ ਜੀ। ਤੁਸੀਂ ਦੇਖੋ ਕੋਠੀ ਬਹੁਤ ਜ਼ਬਰਦਸਤ ਇਹਨਾਂ ਨੇ ਤਿਆਰ ਕਰਵਾਈ ਹੋਈ ਆ। ਮੇਨ ਗੇਟ ਤੋਂ ਲੈ ਕੇ ਅੰਦਰ ਬਾਹਰੋਂ ਉੱਪਰ ਨੀਚੇ ਤੋਂ ਸਾਰੀ ਕੋਠੀ ਆਪਾਂ ਨੂੰ ਬਹੁਤ ਸ਼ੌਂਕ ਨਾਲ ਤਿਆਰ ਕੀਤੀ ਹੋਈ ਮਿਲੂਗੀ। ਜੇ ਆਪਾਂ ਗੱਲ ਕਰੀਏ ਵੀ ਕਿੰਨੀ ਜਗ੍ਹਾ ਤਾਂ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ ਜੀ। ਆਪਣੇ ਕੋਲੇ ਕੋਠੀ ਇਹ ਡੇਢ ਸੌ ਗਜ਼ ਜਗ੍ਹਾ ਦੇ ਵਿੱਚ ਪਹੁੰਚੀ ਹੈ ਤੇ ਵੀਡੀਓ ਵੀ ਇਹਨਾਂ ਨੇ ਬਹੁਤ ਸੋਹਣੀ ਬਣਾ ਕੇ ਭੇਜੀ ਹੈ। ਤੁਸੀਂ ਦੇਖੋ ਜੀ, ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਵੀਡੀਓ ਬਣਾਈ ਹੈ। ਜਦੋਂ ਆਪਾਂ ਮੇਨ ਗੇਟ ਤੋਂ ਅੰਦਰ ਐਂਟਰ ਹੁੰਨੇ ਆ ਤਾਂ ਆਪਾਂ ਨੂੰ ਇੱਕ ਛੋਟਾ ਜਿਹਾ ਵਿਹੜਾ ਏਰੀਆ ਮਿਲ ਜੂਗਾ ਤੇ ਫਰੰਟ ਡਿਜ਼ਾਈਨ ਪੂਰਾ ਕੋਠੀ ਦਾ ਆਪਾਂ ਨੂੰ ਬਹੁਤ ਵਧੀਆ ਮਿਲ ਜੂਗਾ। ਬਾਕੀ ਜਿੰਨੇ ਡੋਰ, ਜਿੰਨੀਆਂ ਜੋੜੀਆਂ, ਜੋ ਵੀ ਟਾਈਲਾਂ ਦਾ ਕੰਮ ਹੁੰਦਾ ਫਰੰਟ ਤੇ ਸਾਰਾ ਹੋਇਆਗਾ। ਤੁਸੀਂ ਦੇਖ ਲਓ ਸ਼ੀਸ਼ੇ ਸਾਰੇ ਪਾਏ ਹੋਏ ਨੇ, ਵਿੰਡੋ ਵਗੈਰਾ ਬਹੁਤ ਵਧੀਆ ਆਪਾਂ ਨੂੰ ਮਿਲ ਜਾਣਗੀਆਂ ਤੇ ਲਾਈਟਿੰਗ ਦਾ ਟੋਟਲ ਕੰਮ ਆਪਾਂ ਨੂੰ ਕੀਤਾ ਕਰਾਇਆ ਮਿਲ ਜੂਗਾ ਜੀ। ਤੇ ਅੰਦਰ ਆਪਾਂ ਪਹੁੰਚ ਗਏ, ਤੁਸੀਂ ਦੇਖ ਲਓ, ਆਪਣੇ ਆਪ ਹੀ ਦੇਖ ਲਓ, ਸਾਰਾ ਕੰਮ ਇਹਨਾਂ ਨੇ ਬਹੁਤ ਵਧੀਆ ਕਰਵਾਇਆ ਹੋਇਆ ਹੈ। ਜੋੜੀਆਂ ਜੂੜੀਆਂ ਪੂਰੀਆਂ ਵਧੀਆ ਇਹਨਾਂ ਨੇ ਲਗਵਾ ਰੱਖੀਆਂ ਤੇ ਲੋਬੀ ਏਰੀਆ ਪੂਰਾ ਖੁੱਲ੍ਹਾ ਡੁੱਲਾ ਆਪਾਂ ਨੂੰ ਮਿਲ ਜੂਗਾ ਤੇ ਸਾਰਾ ਕੁਝ ਤੁਸੀਂ ਆਪ ਦੇਖ ਰਹੇ ਹੋ ਤੇ ਵੀਡੀਓ 'ਚ ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲੂਗਾ ਜੀ। ਤੇ ਵੀਡੀਓ ਜੇ ਤੁਹਾਨੂੰ ਵਧੀਆ ਲੱਗ ਰਹੀ ਹੈ ਜੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜਿੰਨੇ ਤੁਸੀਂ ਦੇਖ ਰਹੇ ਹੋ। ਬਾਕੀ ਕੋਠੀ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ ਤੇ ਕੋਠੀ ਕੋਈ ਜ਼ਿਆਦਾ ਪੁਰਾਣੀ ਨਹੀਂ ਹੈਗੀ ਜੀ। ਕੋਠੀ ਬਣੀ ਨੂੰ ਸਿਰਫ ਸਾਢੇ ਕੁ ਚਾਰ ਸਾਲ ਮਸਾਂ ਹੋਈ ਹੈ। ਬਾਕੀ ਅੰਦਰ ਆਪਾਂ ਪਹੁੰਚ ਗਏ, ਉੱਤੋਂ ਦੇਖ ਲਓ ਜੀ, ਨੀਚੇ ਤੋਂ ਦੇਖ ਲਓ, ਕੰਧਾਂ ਦੇਖ ਲਓ, ਸਾਰਾ ਇਹਨਾਂ ਨੇ ਕਲਰ ਬਹੁਤ ਵਧੀਆ ਕਰਵਾਇਆ ਹੋਇਆ। ਇੱਕ ਵੀ ਥਾਂ ਤੋਂ ਆਪਾਂ ਨੂੰ ਕਿਤੋਂ ਵੀ ਰੰਗ ਲੇਹਾ ਹੋਇਆ ਨਹੀਂ ਮਿਲਣਾ। ਤੇ ਸਾਹਮਣੇ ਆਪਣਾ ਕਿਚਨ ਆ ਗਿਆ, ਬਹੁਤ ਖੁੱਲਾ ਡੁੱਲਾ ਪੂਰਾ ਵਧੀਆ ਸੋਹਣਾ ਕਿਚਨ ਆਪਾਂ ਨੂੰ ਮਿਲ ਜੂਗਾ। ਟੋਟਲ ਕੰਮ ਕੀਤਾ ਕਰਾਇਆ ਆਪਾਂ ਨੂੰ ਮਿਲੂਗਾ ਜੀ। ਬਾਕੀ ਉੱਪਰ ਜਾਣ ਵਾਸਤੇ ਇੱਥੋਂ ਹੀ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ। ਪੌੜੀਆਂ ਤੇ ਵੀ ਗਰਿੱਲ ਵਗੈਰਾ ਲੱਗੀ ਹੋਈ ਹੈ ਦੋਵੇਂ ਸਾਈਡ ਸਾਹਮਣੇ ਕਿਚਨ ਹੈ, ਕਿਚਨ ਦਾ ਜਿੰਨਾ ਵੀ ਲੱਕੜ ਦਾ ਕੰਮ ਹੁੰਦਾ ਜੀ, ਸਾਰਾ ਟੋਟਲ ਇਹਨਾਂ ਨੇ ਕਰਵਾ ਰੱਖਿਆ ਹੈ। ਬੈੱਡਰੂਮਸ ਪੂਰੇ ਖੁੱਲ੍ਹੇ ਡੁੱਲੇ ਵਧੀਆ ਆਪਾਂ ਨੂੰ ਮਿਲ ਜਾਣਗੇ। ਦੋ ਨੀਚੇ ਆਪਾਂ ਨੂੰ ਬੈੱਡਰੂਮ ਸੈੱਟ ਮਿਲ ਜਾਣਗੇ, ਦੋਵਾਂ ਨਾਲ ਅਟੈਚ ਆਪਾਂ ਨੂੰ ਬਾਥਰੂਮ ਮਿਲੂਗਾ ਜੀ। ਬਾਕੀ ਸਾਰਾ ਕੰਮ ਬਹੁਤ ਵਧੀਆ ਰੀਝਾਂ ਨਾਲ ਇਹਨਾਂ ਨੇ ਕਰਵਾਇਆ ਹੋਇਆ, ਕੱਲਾ ਕੱਲਾ ਕੰਮ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਜਾ ਕੇ ਵੀ ਦੇਖ ਸਕਦੇ ਹੋ ਕੋਠੀ। ਬਾਕੀ ਤੁਸੀਂ ਜਦੋਂ ਜਾ ਕੇ ਦੇਖੋਗੇ ਤੁਹਾਨੂੰ ਪਹਿਲੀ ਅੱਖੀ ਕੋਠੀ ਹੈ ਜਿਹੜੀ ਪਸੰਦ ਆ ਜਾਊਗੀ। ਤੁਸੀਂ ਬਹੁਤ ਸਾਰੇ ਕਮੈਂਟ ਪਾਏ ਸੀਗੇ ਇਸ ਤਰ੍ਹਾਂ ਦੀ ਕੋਠੀ ਵਾਸਤੇ, ਲੈ ਕੇ ਆਪਾਂ ਪਹੁੰਚੇ ਹਾਂ। ਬਾਕੀ ਉੱਪਰੋਂ ਛੱਤਾਂ ਦੇਖ ਲਓ, ਸਾਰੀਆਂ ਛੱਤਾਂ ਜਿੰਨੀਆਂ ਹੈਗੀਆਂ ਪੀਓਪੀ ਕੀਤੀਆਂ ਹੋਈਆਂ, ਪੀਓਪੀ ਨਾਲ ਡਿਜ਼ਾਈਨ ਬਹੁਤ ਸੋਹਣਾ ਇਹਨਾਂ ਨੇ ਬਣਵਾਇਆ ਹੋਇਆ ਹੈ। ਬਾਕੀ ਜੇ ਆਪਾਂ ਉੱਪਰੋਂ ਗੱਲ ਕਰੀਏ ਤਾਂ ਉੱਪਰੋਂ ਵੀ ਆਪਾਂ ਨੂੰ ਕੋਠੀ ਹੈ ਜਿਹੜੀ ਬਹੁਤ ਵਧੀਆ ਮਿਲੂਗੀ। ਉੱਪਰ ਆਪਾਂ ਨੂੰ ਇੱਕ ਬੈੱਡਰੂਮ ਮਿਲ ਜੂਗਾ, ਨਾਲ ਉਹਦੇ ਅਟੈਚ ਬਾਥਰੂਮ ਮਿਲ ਜੂਗਾ। ਬਾਕੀ ਤੁਹਾਨੂੰ ਮੈਂ ਸਾਰਾ ਕੁਝ ਦਿਖਾਈ ਰਿਹਾ ਜੀ ਵਾਰੀ ਸਿਰ, ਸਾਰਾ ਕੁਝ ਤੁਸੀਂ ਦੇਖ ਰਹੇ ਹੋ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਜੀ ਤਾਂ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਤਾਂ ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ, ਉਹਨੂੰ ਵੀ ਜ਼ਰੂਰ ਦੱਬ ਦਿਓ ਜੀ। Subscribe ਕਰਨਾ ਨਾ ਭੁੱਲਿਓ। ਬਾਕੀ ਜੇ ਆਪਾਂ ਕੋਠੀ ਦੀ ਡਿਮਾਂਡ ਦੀ ਗੱਲ ਕਰੀਏ ਤਾਂ ਜਿਹੜੀ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਪੰਤਾਲੀ ਲੱਖ ਰੁਪਈਆ ਪਹੁੰਚੀ ਹੈ। ਜਿਹੜੇ ਮਾਲਕ ਨੇ, ਓਨਰ ਨੇ ਆਪ, ਉਹਨਾਂ ਨਾਲ ਮੇਰੀ ਪੂਰੀ ਗੱਲ ਹੋਈ ਤੇ ਮਾਲਕ ਜਿਹੜੇ ਆਪ ਨੇ ਉਹਨਾਂ ਨੇ ਕਿਹਾ ਪੂਰਾ ਜਾਇਜ਼ਾ ਰੇਟ ਲਾ ਕੇ ਭੇਜਿਆ। ਬਾਕੀ ਮਾਲਕ ਕਹਿੰਦੇ ਆ ਵੀ ਮੌਕੇ ਤੇ ਵੀ ਮਾਣ ਤਾਨ ਕਰ ਦਾਂਗੇ, ਮੌਕੇ ਤੇ ਔਨ ਟੇਬਲ ਬਹਿ ਕੇ ਗੱਲ ਹੋ ਜੂਗੀ, ਉੱਪਰ ਨੀਚੇ ਰੇਟ ਕਰ ਲਵਾਂਗੇ, ਕੋਈ ਫਿਕਸ ਰੇਟ ਇਹਨਾਂ ਨੇ ਨਹੀਂ ਆਖਿਆ ਜੀ। ਬਾਕੀ ਤੁਸੀਂ ਦੇਖ ਲਓ ਕੋਠੀ ਤੁਸੀਂ ਸਾਰੀ ਦੇਖ ਲਈ, ਸਾਰਾ ਕੁਝ ਲਗਭਗ ਤੁਹਾਨੂੰ ਮੈਂ ਦੱਸ ਹੀ ਦਿੱਤਾ ਤੇ ਕੋਠੀ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ, ਆ ਰਜਿਸਟਰੀ ਵਾਲੀ ਜਗ੍ਹਾ ਹੈ ਤੇ ਸਾਰਾ ਕੰਮ ਟੋਟਲ ਆਪ ਨੂੰ ਕੀਤਾ ਕਰਾਇਆ ਮਿਲੂਗਾ ਜੀ। ਤੇ ਆਪਣੇ ਕੋਲੇ ਕੋਠੀ ਇਹ ਜਿਹੜੀ ਪਹੁੰਚੀ ਆ ਬਠਿੰਡੇ ਖਾਸ ਏਰੀਆ 'ਚ ਪਹੁੰਚੀ ਆ। ਬਠਿੰਡੇ ਤੋਂ ਕਾਫੀ ਕਮੈਂਟ ਆ ਰਹੇ ਸੀਗੇ, ਬਹੁਤ ਜ਼ਿਆਦਾ ਕਮੈਂਟ ਮੈਂ ਦੇਖੇ ਸੀਗੇ, ਬਠਿੰਡੇ ਸਾਈਡ ਤੋਂ ਆ ਰਹੇ ਸੀਗੇ ਤੇ ਆਪਾਂ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਆ ਬਠਿੰਡੇ ਏਰੀਆ 'ਚੋਂ ਕੋਠੀ ਆਹ। ਆਪਣੇ ਕੋਲੇ ਇਹ ਕੋਠੀ ਆਦਰਸ਼ ਨਗਰ 'ਚੋਂ ਪਹੁੰਚੀ ਹੈ ਜੀ। ਬਠਿੰਡੇ ਦੇ ਵਿੱਚ ਆਦਰਸ਼ ਨਗਰ ਹੈ, ਉੱਥੇ ਕੋਠੀ ਤੁਹਾਨੂੰ ਮਿਲ ਜੂਗੀ ਤੇ ਬਾਕੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ ਜੀ। ਸਟਰੀਟ ਨੰਬਰ ਸੱਤ ਐਚ ਜੀ, ਠੀਕ ਹੈ ਜੀ, ਸਟਰੀਟ ਸੱਤ ਐਚ, ਕੋਰਨਰ ਕੋਠੀ ਹੈ, ਫਰੰਟ ਵੀ ਮਤਲਬ ਗਲੀ ਆ ਤੇ ਸਾਈਡ 'ਚ ਵੀ ਗਲੀ ਆ ਤੇ ਸਾਰਾ ਕੁਝ ਤੁਹਾਨੂੰ ਪਤਾ ਲੱਗ ਹੀ ਗਿਆ। ਪੰਤਾਲੀ ਲੱਖ ਰੁਪਈਆ ਡਿਮਾਂਡ ਹੈ ਜੀ। ਬਾਕੀ ਜਿੰਨਾ ਕੰਮ ਕੀਤਾ ਹੋਇਆ ਲੱਕੜ ਦਾ ਲਾ ਲਓ, ਰੰਗ ਦਾ ਲਾ ਲਓ, ਬਹੁਤ ਵਧੀਆ ਕੀਤਾ ਕਰਾਇਆ ਆਪਾਂ ਨੂੰ ਰੰਗ ਸਾਰਾ ਮਿਲ ਜੂਗਾ ਜੀ। ਕੋਈ ਇੱਕ ਪੈਸਾ ਆਪਾਂ ਨੂੰ ਕੋਠੀ ਤੇ ਲਾਉਣ ਦੀ ਲੋੜ ਹੈ ਨਹੀਂ, ਨਾ ਕੋਈ ਮੁਰੰਮਤ ਦੀ ਲੋੜ ਹੈ। ਜਦੋਂ ਆਪਾਂ ਕੋਠੀ ਖਰੀਦ ਲਵਾਂਗੇ ਆਪਾਂ ਨੂੰ ਮਤਲਬ ਕਿ ਕੁਛ ਨਹੀਂ ਕਰਵਾਉਣਾ ਪੈਣਾ, ਜਿੰਨਾ ਵੀ ਆਪਣਾ ਸਮਾਨ ਹੈ ਸਿੱਧਾ ਆਪਾਂ ਰੱਖਣਾ ਜੀ ਘਰ 'ਚ ਤੇ ਰਹਿਣਾ ਸਿੱਧਾ ਸ਼ੁਰੂ ਕਰਨਾ ਹੈਗਾ। ਬਾਕੀ ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ ਤੇ ਸਾਰਾ ਕੁਛ ਤੁਹਾਨੂੰ ਪਤਾ ਲੱਗ ਹੀ ਗਿਆ। ਵੀਡੀਓ ਜੇ ਵਧੀਆ ਲੱਗੀ ਹੈ ਠੀਕ ਹੈ ਜੀ, ਤੁਸੀਂ ਜਾ ਕੇ ਦੇਖ ਲਿਓ, ਬਠਿੰਡੇ ਏਰੀਆ 'ਚ ਕੋਠੀ ਆ। ਮਾਲਕ ਕਹਿੰਦੇ ਆ ਇੱਕ ਵਾਰੀ ਫੋਨ ਕਰ ਲਿਓ, ਫੋਨ ਕਰਕੇ ਆ ਜਾਓ ਘਰੇ, ਕੋਠੀ ਦੇਖ ਲਿਓ, ਜਦੋਂ ਪਸੰਦ ਆਊਗੀ ਉਹ ਤੋਂ ਬਾਅਦ ਬਹਿ ਕੇ ਗੱਲ ਕਰ ਲਾਂਗੇ, ਰੇਟ ਹੋ ਜਾਊਗਾ। ਬਾਕੀ ਕੋਠੀ ਤੁਸੀਂ ਦੇਖ ਲਈ, ਜੇ ਤੁਹਾਨੂੰ ਕੋਠੀ ਆ ਜਿਹੜੀ ਵਧੀਆ ਲੱਗੀ ਹੈ, ਪਸੰਦ ਆਈ ਆ ਆਹ, ਤਾਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ। ਪਹਿਲੀ ਵਾਰ ਜਿੰਨੇ ਤੁਸੀਂ ਪਹੁੰਚੇ ਹੋ, ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਪਹਿਲੀ ਵਾਰ ਪਹੁੰਚੇ ਹੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਨੀਚੇ ਇੱਕ ਚਿੱਟੇ ਜਿਹੇ ਰੰਗ ਦਾ ਬਟਨ ਹੋਊਗਾ ਜਿੱਤੇ ਸਬਸਕ੍ਰਾਈਬ ਲਿਖਿਆ, ਉਹਨੂੰ ਜ਼ਰੂਰ ਦੱਬ ਦਿਓ। ਨਾਲ ਇੱਕ ਬੈਲ ਆਈਕਨ ਹੋਊਗਾ, ਉਹਨੂੰ ਵੀ ਲਾਜ਼ਮੀ ਦੱਬ ਦਿਓ ਆਲ ਤੇ ਸੈੱਟ ਕਰਕੇ, ਕਿਉਂਕਿ ਇਹਨਾਂ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੇ ਨਵੀਂ ਵੀਡੀਓ ਦਾ ਮੈਸੇਜ ਉਸੇ ਵੇਲੇ ਤੁਹਾਡੇ ਕੋਲੇ ਪਹੁੰਚ ਜੂਗਾ ਜਦੋਂ ਆਪਾਂ ਚੈਨਲ ਤੇ ਨਵੀਂ ਵੀਡੀਓ ਪਾਵਾਂਗੇ। ਤੇ ਆਪਾਂ ਹਰ ਰੋਜ਼ ਡੇਲੀ ਇੱਕ ਨਵੀਂ ਵੀਡੀਓ ਲੈ ਕੇ ਪਹੁੰਚਦੇ ਹਾਂ। ਕੋਠੀ ਆਪਣੇ ਕੋਲੇ ਹਰ ਰੋਜ਼ ਪਹੁੰਚਦੀ ਹੈ ਜੀ ਤੇ ਹਰ ਰੋਜ਼ ਤੁਹਾਨੂੰ ਮੈਂ ਦਿਖਾਉਣਾ ਜੀ। ਤੇ ਆਪਣੇ ਕੋਲੇ ਹਰ ਏਰੀਏ ਚੋਂ ਬਹੁਤ ਸਾਰੀਆਂ ਕੋਠੀਆਂ ਆਈਆਂ ਪਈਆਂ, ਅਲੱਗ-ਅਲੱਗ ਰੇਟ 'ਚ, ਅਲੱਗ-ਅਲੱਗ ਏਰੀਏ 'ਚੋਂ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਘਰ, ਕੋਠੀ, ਮਕਾਨ ਚਾਹੀਦਾ, ਕਰੋ ਕਮੈਂਟ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਹਾਡੇ ਕੋਲੇ ਵੀ ਕੋਠੀ ਜਾਂ ਘਰ ਆ, ਮਕਾਨ ਹੈ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਆਪਣੇ ਕੋਲੇ ਭੇਜੋ ਇੱਕ ਵੀਡੀਓ ਬਣਾ ਕੇ ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ। ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ, ਬਸ ਆਪਣੇ ਕੋਲੇ ਭੇਜ ਦਿਆ ਕਰੋ ਇੱਕ ਵੀਡੀਓ ਵਧੀਆ ਬਣਾ ਕੇ, ਜਾਣਕਾਰੀ ਪੂਰੀ ਤੇ ਕੁਝ ਕੁ ਫੋਟੋਆਂ ਜੀ, ਬਿਲਕੁਲ ਫ੍ਰੀ ਦੇ ਵਿੱਚ ਛੇਤੀ ਤੋਂ ਛੇਤੀ ਐਡ ਆਪਾਂ ਤੁਹਾਡੀ ਲਗਾ ਦੇਵਾਂਗੇ। ਤੇ ਐਡ ਕਰਾਈ ਦਾ ਆਪਣਾ ਕੋਈ ਖਰਚਾ ਵਗੈਰਾ ਵੀ ਹੈ ਨਹੀਂ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ, ਕੋਠੀ, ਮਕਾਨ ਚਾਹੀਦਾ, ਕਰੋ ਕਮੈਂਟ ਛੇਤੀ ਤੋਂ ਛੇਤੀ, ਤੇ ਆਪਾਂ ਤੁਹਾਡੇ ਖਾਤਰ ਜਿਹੜੇ ਏਰੀਆ 'ਚੋਂ ਤੁਸੀਂ ਆਖੋਗੇ ਉੱਥੋਂ ਹੀ ਲੈ ਕੇ ਪਹੁੰਚ ਜਾਵਾਂਗੇ।